ਸਤਿਨਾਮ ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਸੈ ਦਿਖਾਲੈ ਮਹਲ ਤਿਸਨਾ ਮਿਲੈ ਧਾਕ। ਪਰਮ ਸਤਿਕਾਰਯੋਗ ਸਤਿਗੁਰੂ ਕੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕਿਰਪਾ ਰਹਿਮਤ ਕੀਤੀ ਹੈ ਜੋ ਅੰਮ੍ਰਿਤ ਵੇਲੇ ਤਖਤਾਂ ਦੇ ਉੱਪਰ ਪ੍ਰਕਾਸ਼ਮਾਨ ਹੋ ਕਰਕੇ ਖੁੱਲ੍ਹੇ ਦਰਸ਼ਨ ਦੀਦਾਰਿਆਂ ਦੀ ਬਖਸ਼ਿਸ਼ ਤੋਂ ਉਪਰੰਤ ਅੰਮ੍ਰਿਤ ਵੇਲੇ ਦੀਆਂ ਨਿਤਨੇਮ ਦੀਆਂ ਬਾਣੀਆਂ ਦੀ ਜਾਪ ਦੀ ਸੇਵਾ ਲਈ ਹੈ। ਆਓ ਗੁਰੂ ਕੀ ਸਾਧ ਸੰਗਤ, ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਭਰੀਏ ਔਰ ਮਹਾਂਪੁਰਸ਼ਾਂ ਦਾ ਜੋ ਜੀਵਨ ਆਪਾਂ ਸਰਵਣ ਕਰ ਰਹੇ ਹਾਂ, ਬਾਬਾ ਜੀ ਬਾਬਾ ਮਹਾਂ ਹਰਨਾਮ ਸਿੰਘ ਜੀ, ਡੇਰਾ ਰੂਮੀ ਭੁੱਚੋ ਕਲਾਂ ਵਾਲੇ ਮਹਾਂਪੁਰਸ਼ਾਂ ਦੇ ਲੜੀਵਾਰ ਬਚਨ ਮਹਾਂਪੁਰਸ਼ਾਂ ਦੇ ਸਰਵਣ ਕਰਦੇ ਆ ਰਹੇ ਹਾਂ।
ਆਓ ਗੁਰੂ ਦੀ ਗੋਦ ਅੰਦਰ ਬੈਠ ਕੇ ਜੋ ਮਹਾਂਪੁਰਸ਼ਾਂ ਦੇ ਜੀਵਨ ਤੋਂ ਕੁਝ ਸਿੱਖਿਆ ਪ੍ਰਾਪਤ ਕਰੀਏ। ਕਹਿੰਦੇ ਇੱਕ ਬਿਰਧ ਬ੍ਰਾਹਮਣ ਸੀ, ਉਹਨੇ ਹੱਥ ਦੇ ਵਿੱਚ ਸੋਟੀ ਫੜੀ ਹੋਈ ਹੈ ਤੇ ਬੜੀ ਮੁਸ਼ਕਲ ਦੇ ਨਾਲ ਤੁਰਦਾ ਤੁਰਦਾ ਭੁੱਚੋ ਪਹੁੰਚਿਆ। ਪਹਿਰੇਦਾਰ ਤੋਂ ਆਗਿਆ ਲੈ ਕੇ ਅੰਦਰ ਆਇਆ, ਨਮਸਕਾਰ ਕੀਤੀ। ਸੰਤ ਨਾਰਾਇਣ ਸਿੰਘ ਜੀ ਮਹਿਣਿਆਂ ਵਾਲੇ ਉਸ ਵੇਲੇ ਪੱਖੇ ਦੀ ਸੇਵਾ ਕਰ ਰਹੇ ਸਨ। ਬੀਬੀ ਜੈ ਕੌਰ ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਸੁਣਾ ਰਹੇ ਸਨ। ਪੋਹ ਦਾ ਮਹੀਨਾ ਹੈ, ਅੱਤ ਦੀ ਸਰਦੀ ਹੈ। ਮਹਾਂਪੁਰਸ਼ਾਂ ਦੇ ਸਰੀਰ ਦੇ ਉੱਪਰ ਕੋਈ ਬਸਤਰ ਵੀ ਨਹੀਂ, ਬੰਗਾਲੀ ਕੁੜਤਾ ਜੋ ਕਦੇ-ਕਦੇ ਪਹਿਨਦੇ ਸਨ, ਅੱਜ ਉਹ ਵੀ ਸਰੀਰ ਦੇ ਉੱਪਰ ਨਹੀਂ ਹੈ। ਉੱਪਰੋਂ ਪੱਖਾ ਹੋ ਰਿਹਾ ਸੀ। ਇਹ ਉਹਨਾਂ ਦਿਨਾਂ ਦਾ ਜ਼ਿਕਰ ਹੈ ਜਿੰਨੀ ਦਿਨੀ ਅੱਤ ਦੀ ਸਰਦੀ ਵਿੱਚ ਛੱਪੜਾਂ ਦਾ ਪਾਣੀ ਵੀ ਜੰਮ ਜਾਂਦਾ ਹੈ, ਬਿਰਛਾਂ ਦੇ ਪੱਤੇ ਵੀ ਸੁੱਕ ਜਾਂਦੇ ਨੇ। ਸਭ ਕੁਝ ਵੇਖ ਕੇ ਬ੍ਰਾਹਮਣ ਹੈਰਾਨ ਜਿਹਾ ਹੋ ਗਿਆ। ਉਹਨੂੰ ਵੇਖਣ ਸਾਰ ਮਹਾਂਪੁਰਸ਼ਾਂ ਨੇ ਬਚਨ ਕੀਤਾ ਕਿ ਪੰਡਤ ਜੀ, ਤੂੰ ਕਿਸ ਕੰਮ ਲਈ ਆਇਆ ਹੈ, ਉਹ ਗੱਲ ਕਰ ਸਾਡੇ ਵੱਲ, ਮਣ ਦੀਆਂ ਗਿਣਤੀਆਂ ਛੱਡ ਦੇ। ਕਹਿੰਦੇ ਉਹਨੇ ਸੰਸਕ੍ਰਿਤ ਦੇ ਸ਼ਲੋਕ ਪੜ੍ਹੇ, ਨਾਲੇ ਹੱਥ ਜੋੜ ਕੇ ਕੱਪੜੇ ਦੀ ਝੋਲੀ ਅੱਗੇ ਕਰਕੇ ਵਿਛਾ ਦਿੱਤੀ। ਮਹਾਂਪੁਰਸ਼ਾਂ ਨੇ ਬਚਨ ਕੀਤਾ, ਕੇਸਰਾ, ਇਸ ਨੂੰ ਕੀ ਕਹੀਏ, ਇਹਨੇ ਤਾਂ ਝੋਲੀ ਵਿਛਾ ਦਿੱਤੀ ਹੈ। ਕਹਿੰਦੇ ਕੇਸਰ ਸਿੰਘ ਨੇ ਬਚਨ ਕੀਤਾ, ਮਹਾਰਾਜ ਦੇ ਦਿਓ ਜੋ ਕੁਛ ਮੰਗਦਾ ਹੈ, ਇਸ ਵਿਚਾਰੇ ਦੀ ਭਟਕਣਾ ਮੁੱਕ ਜਾਵੇ। ਬੜੀ ਮੁਸ਼ਕਲ ਦੇ ਨਾਲ ਦੂਰ ਤੋਂ ਚੱਲ ਕੇ ਆਇਆ ਹੈ ਤੇ ਰੋ ਵੀ ਰਿਹਾ ਹੈ ਮਹਾਂਪੁਰਸ਼ੋ। ਬਾਬਾ ਜੀ ਨੇ ਬਚਨ ਕੀਤਾ, ਕੇਸਰਾ, ਇਹ ਰੋਂਦਾ ਤਾਂ ਕਈ ਸਾਲਾਂ ਤੋਂ ਹੀ ਫਿਰਦਾ ਹੈ। ਕੇਸਰਾ ਸਿੰਘ ਨੇ ਕਿਹਾ, ਮਹਾਰਾਜ ਮਿਹਰ ਕਰੋ, ਰੋਂਦਿਆਂ ਨੂੰ ਹਸਾਉਣਾ ਵੀ ਆਪ ਜੀ ਦੇ ਹੱਥ ਵਿੱਚ ਹੈ। ਐਦੋਂ ਪਿੱਛੇ ਕੋਈ ਖਾਲੀ ਨਹੀਂ ਮੁੜਿਆ, ਇਹਨੂੰ ਵੀ ਖਾਲੀ ਨਹੀਂ ਮੁੜਨਾ। ਬਾਬਾ ਜੀ ਨੇ ਬਚਨ ਕੀਤਾ, ਪਾਠ ਦਾ ਭੋਗ ਪੈ ਜਾਵੇ ਫਿਰ ਗੱਲ ਕਰਾਂਗੇ। ਕਹਿੰਦੇ ਪਾਠ ਦੀ ਸਮਾਪਤੀ ਉਪਰੰਤ ਉਹਨੂੰ ਕੋਲ ਸੱਦ ਕੇ ਮਹਾਂਪੁਰਸ਼ਾਂ ਨੇ ਹੁਕਮ ਕੀਤਾ ਕਿ ਆਪਣੀ ਸਾਧਨਾ ਦਾ ਜਿਵੇਂ ਜਿਵੇਂ ਬਿਰਤਾਂਤ ਹੋਇਆ ਸੁਣਾਓ। ਹੁਕਮ ਦੇ ਅਨੁਸਾਰ ਉਸ ਬ੍ਰਾਹਮਣ ਨੇ ਸਾਰੀ ਵਿਥਿਆ ਸੁਣਾਈ ਕਿ ਮਹਾਂਪੁਰਸ਼, 12 ਸਾਲ ਮੈਂ ਫਲ ਖਾ ਕੇ ਜੰਗਲ ਵਿੱਚ ਤਪੱਸਿਆ ਕੀਤੀ ਹੈ। ਉਸ ਤੋਂ ਬਾਅਦ ਆਪਣੇ ਗੁਰੂ ਦੇ ਹੁਕਮ ਅਨੁਸਾਰ ਤੀਰਥ ਯਾਤਰਾ ਕੀਤੀ, ਬੜੇ ਵਰਤ ਰੱਖੇ। ਕਦੇ ਕਦੇ ਕੋਈ ਪ੍ਰਕਾਸ਼ ਦੀ ਝਲਕ ਜਿਹੀ ਵੱਜਦੀ ਹੈ, ਉਸ ਵੇਲੇ ਬਿਰਤੀ ਨੂੰ ਇਉਂ ਮਾਲੂਮ ਹੁੰਦਾ ਹੈ ਜਿਵੇਂ ਪਿੱਛੇ ਨੂੰ ਕੋਈ ਸਿੱਟ ਦਿੰਦਾ ਹੋਵੇ। ਫਿਰ ਸਰੀਰ ਨੂੰ ਥਕਾਵਟ, ਨਿਰਬਲਤਾ ਜਿਹੀ ਹੋ ਜਾਂਦੀ, ਕਈ ਕਈ ਦਿਨ ਉਦਰੇਵਾਂ ਜਿਹਾ ਰਹਿੰਦਾ ਹੈ। ਉਸ ਸਮੇਂ ਮਰਿਆ ਨਹੀਂ ਜਾਂਦਾ। ਕਈ ਵਾਰ ਚਿੱਤ ਕਰਦਾ ਮਰ ਹੀ ਜਾਵਾਂ, ਚਾਹੁੰਦਿਆਂ ਤੋਂ ਵੀ ਮੌਤ ਨਹੀਂ ਆਉਂਦੀ, ਮਰ ਨਹੀਂ ਸਕਦਾ, ਬੜੀ ਤਰਸਯੋਗ ਹਾਲਤ ਹੈ ਮੇਰੀ। ਕਵੀ ਨੇ ਲਿਖਿਆ, ਬੇਕਸ ਹੂੰ ਬੇਨਵਾ ਹੂੰ, ਮੇਰਾ ਮਾਜਰਾ ਅਜੀਬ, ਮਿਲਤਾ ਨਹੀਂ ਕੋਈ ਮੇਰੇ ਦਰਦ ਕਾ ਤਬੀਬ, ਦਰਵਾਜ਼ਾ ਤੇਰਾ ਛੋੜ ਕਹਾਂ ਜਾਏ ਜਾਏ ਗਰੀਬ। ਉਹ ਬਾਹਮਣ ਕਹਿੰਦਾ, ਮਹਾਂਪੁਰਸ਼, ਹੁਣ ਮੈਂ ਕਿਤੇ ਜਾਣ ਜੋਗਾ ਰਿਹਾ ਨਹੀਂ। ਆਪ ਜੀਆਂ ਦੇ ਅੱਗੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਾਸਤਾ ਪਾ ਕੇ ਬੇਨਤੀ ਕਰਦਾ, ਹੇ ਦੀਨਾਂ ਦੇ ਨਾਥ, ਮੇਰੇ ਤੇ ਤਰਸ ਕਰੋ। ਕਹਿੰਦੇ ਬੇਨਤੀ ਸੁਣ ਕੇ ਬਚਨ ਕੀਤਾ, ਬਈ ਕੇਸਰਾ, ਮਿਹਨਤ ਤਾਂ ਬੜੀ ਕੀਤੀ ਹੈ, ਚਲੋ ਆਪਣਾ ਅਖੀਰਲਾ ਸਮਾਂ ਹੈ, ਇਹਨੂੰ ਕੁਝ ਨਾ ਕੁਝ ਦੇ ਹੀ ਦਿੰਦੇ ਹਾਂ। ਬਾਬਾ ਜੀ ਕਹਿੰਦੇ, ਬਾਲਿਆ, ਇਹਦਾ ਪਹਿਲਾਂ ਇਸ਼ਨਾਨ ਕਰਾਓ, ਫਿਰ ਸਾਡੇ ਸਾਹਮਣੇ ਬਿਠਾਓ। ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਸਭ ਕੁਝ ਕਰਾ ਕੇ ਲਿਆ ਕੇ ਚਰਨਾਂ ਵਿੱਚ ਬਿਠਾਇਆ, ਬੇਨਤੀ ਕਰ ਦਿੱਤੀ, ਮਹਾਰਾਜ, ਉਹ ਬ੍ਰਾਹਮਣ ਹਾਜ਼ਰ ਹੈ। ਹਜ਼ੂਰ ਨੇ ਬਚਨ ਕੀਤਾ, ਪੰਡਤ ਜੀ, ਆਪਣੀ ਬਾਂਹ ਸਾਨੂੰ ਫੜਾ ਦੇ। ਕਹਿੰਦੇ ਉਹਨੇ ਬਾਂਹ ਅੱਗੇ ਕਰਕੇ ਆਖਿਆ, ਲਓ ਜੀ ਮਹਾਰਾਜ, ਫੜ ਲਓ। ਮਹਾਂਪੁਰਸ਼ਾਂ ਨੇ ਬਾਂਹ ਫੜ ਕੇ ਬਚਨ ਕੀਤਾ ਕਿ ਸਾਡੇ ਵੱਲ ਉੱਤੇ ਨੂੰ ਵੇਖ। ਉਹਨੇ ਉੱਪਰ ਵੇਖ ਕੇ ਇਹ ਅੱਖਾਂ ਬੰਦ ਕਰ ਲਈਆਂ, ਜਿਵੇਂ ਸੂਰਜ ਵੱਲ ਵੇਖ ਕੇ ਸਿਰ ਚਕਰਾ ਜਾਂਦਾ ਹੈ। ਇੱਕ ਵਾਰ ਨੀਵੀਂ ਪਾ ਲਈ। ਜਿਤਨਾ ਸਮਾਂ ਹਜ਼ੂਰ ਨੇ ਹੱਥ ਫੜੀ ਰੱਖਿਆ, ਉਹਨੇ ਧੌਣ ਨੀਵੀਂ ਕਰੀ ਰੱਖੀ। ਬਾਬਾ ਜੀ ਨੇ ਉਹਦੀ ਬਾਂਹ ਛੱਡ ਕੇ ਬਚਨ ਕੀਤਾ, ਬਾਲਿਆ, ਇਸ ਨੂੰ ਫੜ ਕੇ ਸਾਡੇ ਸਾਹਮਣੇ ਕੋਠੀ ਦੇ ਬਰਾਂਡੇ ਵਿੱਚ ਬਿਠਾ ਦੇ।
ਹੁਕਮ ਅਨੁਸਾਰ ਸੰਤ ਨਰਾਇਣ ਸਿੰਘ ਜੀ ਨੇ ਕੋਠੀ ਦੇ ਬਰਾਂਡੇ ਵਿੱਚ ਬਿਠਾ ਦਿੱਤਾ। ਇੱਕ ਦਿਨ ਤੇ ਇੱਕ ਰਾਤ ਇਸੇ ਤਰ੍ਹਾਂ ਹੀ ਬਿਤਾ ਦਿੱਤੀ, ਨਾ ਉੱਠਿਆ, ਨਾ ਕਿਸੇ ਨੇ ਬਾਬਾ ਜੀ ਦੇ ਹੁਕਮ ਬਗੈਰ ਉਠਾਇਆ। ਫਿਰ ਹੁਕਮ ਕੀਤਾ ਡਰੋਲੀ ਵਾਲੀ ਬੀਬੀ ਜੈ ਕੌਰ ਨੂੰ, ਕਹਿੰਦੇ ਕਹੋ ਉਹਨੂੰ ਇਹਨੂੰ ਪ੍ਰਸ਼ਾਦ ਲਿਆ ਕੇ ਛਕਾਵੇ। ਇਹਨੂੰ ਪ੍ਰਸ਼ਾਦ ਛਕਾਉਣ ਵੇਲੇ ਓਅੰ ਸੋਹੰ ਦੀ ਆਵਾਜ਼ ਦੇਣੀ, ਤਾਂ ਇਹ ਬੋਲ ਕੇ ਪ੍ਰਸ਼ਾਦ ਛਕਿਆ, ਹੱਥ ਸੁੱਚੇ ਕਰਾ ਕੇ ਹਜ਼ੂਰੀ ਵਿੱਚ ਬੁਲਾ ਕੇ ਬਚਨ ਕੀਤਾ ਕਿ ਜਗਤ।